ਇਹ ਤਾਂ ਬਣਾਈਆਂ ਬਣਾਈਆਂ ਗੱਲਾਂ ਨੇ। ਸਾਡੇ ਸੰਤ ਮਹਾਤਮਾ ਸਣ ਦੇ ਹੀ ਸੱਚਖੰਡ ਚਲੇ ਗਏ। ਗੁਰੂ ਨਾਨਕ ਸਾਹਿਬ ਦੇ ਪੁੱਤਰ, ਉਹਨਾਂ ਨੂੰ ਭਾਈ ਸੱਚਖੰਡ ਵਾੜ ਦਿੱਤਾ। ਜੋ ਦੂਸਰੇ ਪੁੱਤਰ ਸਨ ਛੋਟੇ ਬਾਬਾ ਲਖਮੀ ਦਾਸ ਜੀ, ਉਹਦਾ ਘੋੜਾ ਬਣਾਇਆ, ਦੇਖਿਆ ਤੁਸੀਂ ਉੱਡਦਾ ਜਾਂਦਾ ਹੁੰਦਾ ਇੱਕ ਜਵਾਕ ਫੜਿਆ ਗੁੱਦੀ 'ਚ ਘਰ ਵਾਲੀ ਨਾਲ, ਸੱਚਖੰਡ ਕਿੱਥੇ ਆ ਬਈ? ਗੁਰੂ ਨਾਨਕ ਸਾਹਿਬ ਤਾਂ ਦੱਸ ਕੇ ਨਹੀਂ ਗਏ ਕਿ ਸੱਚਖੰਡ ਕਿੱਥੇ ਬਣਾ ਦਿੱਤਾ ਭਾਈ, ਕਿੱਥੇ ਸਣ ਦੇ ਹੀ ਜਾਂਦੀ ਹੈ। ਬਸ ਜਿਨ੍ਹਾਂ ਨੇ ਬਣਾਈ ਹੈ ਉਹਨਾਂ ਤਾਂ ਭਾਈ ਆਪਣਾ ਰੋਜੀ ਰੋਟੀ ਫੁਲਕਾ ਚਲਾਉਣਾ ਸੀ, ਅੱਗੇ ਉਹਨਾਂ ਨੇ ਕਹਾਣੀਆਂ ਬਣਾਤੀਆਂ। ਸਾਡੇ ਵੀ ਸੰਤ ਜਾਂਦੇ, ਜੇ ਗੁਰੂ ਨਾਨਕ ਸਾਹਿਬ ਦਾ ਪੁੱਤਰ ਗਿਆ ਤੇ ਅਸੀਂ ਵੀ ਜਾਵਾਂਗੇ। ਭਾਵੇਂ ਝੂਠੀਆਂ ਗੱਲਾਂ ਹੁੰਦੀਆਂ ਨੇ, ਇਹਨਾਂ ਮੰਨਣ ਦੇ ਵਿੱਚ ਨਹੀਂ ਆਉਂਦੀਆਂ ਕਿ ਸਣ ਦੇ ਹੀ ਕੋਈ ਕਿਤੇ ਜਾਊਗਾ, ਸਰੀਰ ਇੱਥੇ ਦਾ ਇੱਥੇ ਰਹਿੰਦਾ ਹੈ। ਮਾਟੀ ਮਾਟੀ ਹੋਈ ਏਕ, ਕਿ ਸਰੀਰ ਮਿੱਟੀ ਹੈ, ਮਿੱਟੀ 'ਚ ਰਲ ਜਾਣਾ ਇੱਥੇ ਬਈ, ਇਹਨੇ ਕਿਤੇ ਨਹੀਂ ਜਾਣਾ ਹੁੰਦਾ, ਕਿਸੇ ਦਾ ਵੀ ਨਹੀਂ ਜਾਂਦਾ। ਭਰਮ ਭੁਲੇਖੇ ਪਾਇਆ ਸਾਡੇ ਮਨਾਂ ਦੇ ਵਿੱਚ ਕਿ ਅਸੀਂ ਉਤਸ਼ਾਹ ਦੇ ਵਿੱਚ ਆ ਕੇ ਪਤਾ ਨਹੀਂ ਕੀ ਕੁਛ ਬੋਲ ਦਿੰਦੇ ਆ, ਪਤਾ ਹੀ ਨਹੀਂ ਲੱਗਦਾ। ਬਹੁਤੇ ਤਾਂ ਭਾਈ ਖਾ ਕੇ ਨਸ਼ੇ ਵਾਲੀਆਂ ਗੋਲੀਆਂ ਬਹਿ ਜਾਂਦੇ ਆ ਕਿ ਸਟੇਜਾਂ ਦੇ ਉੱਤੇ, ਪਤਾ ਹੀ ਨਹੀਂ ਲੱਗਦਾ ਵੀ ਸੱਚਾਈ ਕਿਹੜੀ ਹੈ, ਝੂਠ ਕਿਹੜਾ ਵਾ। ਗੁਰਮਤਿ ਦੀ ਅੰਦਰ ਮਤ ਨਹੀਂ ਹੈ, ਗੁਰਮਤਿ ਦਾ ਅੰਦਰ ਗਿਆਨ ਨਹੀਂ ਹੈ। ਹੁਣ ਸਤਿਗੁਰੂ ਪਾਤਸ਼ਾਹ ਜੀ ਕਥਾ ਕਰਦੇ ਸੀ ਇਸ ਧਰਤੀ ਤੇ ਸਾਬੋ ਕੀ ਤਲਵੰਡੀ, ਜਿਸ ਦਾ ਦੂਸਰਾ ਨਾਮ ਗੁਰੂ ਕੀ ਕਾਂਸੀ। ਇਹਦਾ ਵੀ ਇੱਕ ਬੜਾ ਵੱਡਾ ਇਤਿਹਾਸ ਆ ਬਈ, ਕਿਉਂ ਗੁਰੂ ਕੀ ਕਾਂਸੀ ਕਿਹਾ ਜਾਂਦਾ? ਕਾਂਸੀ ਦਾ ਇੱਕ ਉਹ ਆ ਬਨਾਰਸ ਕਾਂਸੀ, ਇਸ ਨੂੰ ਕਾਂਸੀ ਕਿਉਂ ਕਿਹਾ ਗਿਆ? ਇਹ ਵੀ ਇੱਕ ਵਿਖਿਆਨ ਸੀ ਭਾਈ। ਇਹਦਾ ਵੀ ਤੇ ਇਤਿਹਾਸ ਕਾਫੀ ਲੰਬਾ ਹੁੰਦਾ, ਕੋਈ ਛੋਟਾ ਇਤਿਹਾਸ ਨਹੀਂ ਹੁੰਦਾ ਕਿ ਇੱਕ ਦੋ ਪੰਕਤੀਆਂ ਸੁਣਾ ਦਿੱਤਾ, ਬੜੀਆਂ ਅਨੇਕਾਂ ਉਦਾਹਰਨਾਂ ਦੇਣੀਆਂ ਪੈਂਦੀਆਂ ਸਮਝਣ ਸਮਝਾਉਣ ਦੀ ਖਾਤਰ। ਹੁਣ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਉਸ ਜਗ੍ਹਾ ਤੇ ਜੋ ਬੀੜ ਲਿਖੀ, ਜਿਸ ਦੇ ਅੱਜ ਆਪ ਜੀ ਸਭ ਸੰਗਤਾਂ ਦਰਸ਼ਨ ਦਾਰੇ ਕਰਦੇ ਹੋ, ਇਹ ਉਹ ਬੀੜਾਂ ਨੇ ਭਾਈ ਜਿਹੜੀਆਂ ਬੀੜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤੀ, ਜਿਸ ਦੇ ਵਿੱਚ ਹੋਰ ਬਾਣੀ ਐਡ ਕੀਤੀ, ਭਾਵ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੋ ਬਰਾਗਮਈ ਸਤਵੰਜਾ ਸ਼ਲੋਕ ਨੇ ਉਹ ਭਾਈ ਐਡ ਕੀਤੇ ਗਏ ਇਹਦੇ ਵਿੱਚ। ਹੁਣ ਸਤਿਗੁਰੂ ਪਾਤਸ਼ਾਹ ਜੀ ਉਸ ਸਮੇਂ ਜੋ ਕਥਾ ਕਰਦੇ ਸੀ, ਗੁਰਬਾਣੀ ਸੰਗਤਾਂ ਨੂੰ ਸਿਖਾਉਂਦੇ ਸੀ, ਕਥਾ ਸਿਖਾਉਂਦੇ, ਸਭ ਕੁਝ ਸਿਖਾਉਂਦੇ, ਉਹ ਇੱਕ ਮਰਿਆਦਾ ਚੱਲ ਪਈ ਸੀ ਤੇ ਉਹ ਮਰਿਆਦਾ ਕੁਝ ਸਮੇਂ ਬਾਅਦ ਬੰਦ ਹੋ ਗਈ ਟਕਸਾਲਾਂ ਦੇ ਵਿੱਚ। ਤੇ ਫਿਰ ਬੇਨਤੀ ਕੀਤੀ ਭਾਈ ਕੁਝ ਸੰਤ ਮਹਾਤਮਾ ਨੇ, ਕਹਿੰਦੇ ਵੀ ਉੱਥੇ ਤਾਂ ਮਰਿਆਦਾ ਇਹ ਸੀ, ਸ਼ੁਰੂਆਤ ਕਰੋ, ਤੁਸੀਂ ਵੀ ਕਥਾ ਸਿਖਾਓ, ਕਥਾ ਕਰਿਆ ਕਰੋ।
ਹੁਣ ਥੋੜ੍ਹੀ ਬਹੁਤ ਚੱਲਣ ਲੱਗ ਗਈ ਹੈ, ਪਰ ਓਨਾ ਪ੍ਰਭਾਵ ਨਹੀਂ ਹਲੇ ਜਿੰਨਾ ਹੋਣਾ ਚਾਹੀਦਾ ਸੀ, ਕਿਉਂਕਿ ਅਸੀਂ ਗਿਆਨ ਕਰਕੇ ਅਸੀਂ ਬਹੁਤ ਪਿੱਛੇ ਹਟੇ ਹੋਏ ਹਾਂ। ਅਸੀਂ ਗਿਆਨ ਨਹੀਂ ਪਹੁੰਚਾ ਸਕਦੇ ਸੰਸਾਰ ਦੇ ਵਿੱਚ, ਇਹ ਸਾਡੀ ਕਮੀ ਹੈ। ਕੁਝ ਦਿਨ ਤੋਂ ਨਾ ਕਿ ਜਦੋਂ ਦੇਖਦੇ ਹਾਂ ਖਬਰਾਂ ਨਿਊਜ਼ ਦੇ ਵਿੱਚ, ਮੀਡੀਆ ਦੇ ਵਿੱਚ ਦੇਖਦੇ ਹਾਂ, ਫੇਸਬੁੱਕ, ਯੂਟਿਊਬ ਪਲੇਟਫਾਰਮ ਤੇ ਦੇਖਦੇ ਹਾਂ ਕਿ ਇੱਕ ਜਗ੍ਹਾ ਨਗਰ ਕੀਰਤਨ ਚੱਲ ਰਿਹਾ ਹੈ ਤੇ ਜੋ ਪੰਜ ਪਿਆਰੇ ਸਿੰਘ ਸਾਹਿਬਾਨ ਲੱਗੇ ਹੋਏ ਆ ਨਾ, ਭਾਵੇਂ ਉਹਨਾਂ ਦਸਤਾਰਾਂ ਸਜਾਈਆਂ ਭਾਵ, ਕਹਿੰਦੇ ਜੀ ਉਹਨਾਂ ਦੇ ਅੰਮ੍ਰਿਤ ਨਹੀਂ ਛਕੇ, ਦਾੜ੍ਹੀਆਂ ਕੱਟੀਆਂ ਹੋਈਆਂ ਸੀਗੀਆਂ, ਰੋਡੇ ਬੰਦੇ ਸੀ, ਲੱਗਦਾ ਖੈਰ ਕੋਈ ਵੀ ਸਕਦਾ, ਪਰ ਉਹਨਾਂ ਨੂੰ ਦੋਸ਼ ਨਾ ਦੇਵੋ, ਦੋਸ਼ ਸਾਡਾ ਆਪਣਾ ਕਮੇਟੀਆਂ ਦਾ ਵਾ। ਮੇਨ ਸਾਡੀ ਕਮੇਟੀ ਸ਼੍ਰੋਮਣੀ ਕਮੇਟੀ ਦਾ, ਜਿਹੜੀ ਸਭ ਤੋਂ ਉੱਚੀ ਸਨਮਾਨ ਆ ਸਾਰੀਆਂ ਕਮੇਟੀਆਂ ਦੀ ਇੱਕ ਕਮੇਟੀ ਬਈ ਵੱਡੀ। ਤੁਸੀਂ ਐਸੇ ਉਪਰਾਲੇ ਕਿਉਂ ਨਹੀਂ ਕੀਤੇ ਹਾਲੇ ਤੱਕ ਵੀ? ਤੁਸੀਂ ਘਰ ਘਰ ਜਾ ਕੇ ਤੁਸੀਂ ਗੁਰਦੁਆਰੇ ਬਣਾਉਣ ਮਗਰ ਪਏ ਹੋ, ਸਿੱਖ ਵੀ ਬਣਾ ਦਿਓ ਕੋਈ, ਸਿੱਖ ਤਾਂ ਇੱਕ ਲੱਭਣਾ ਵੀ ਕੋਈ ਨਹੀਂ ਤੁਹਾਡੇ ਵਿੱਚੋਂ ਬਈ। ਅਸੀਂ ਤਾਂ ਸਿਰਫ ਇੱਕ ਬਾਣਾ ਲਈ ਫਿਰਦੇ ਹਾਂ, ਸਿੱਖ ਨਹੀਂ ਹੈ। ਸਾਨੂੰ ਤਾਂ ਇਹ ਨਹੀਂ ਪਤਾ ਸਿੱਖ ਕਹਿੰਦੇ ਕਿਹਨੂੰ ਆ। ਸਾਡਾ ਤਾਂ ਜ਼ੋਰ ਇੱਥੇ ਹੈ ਕਿ ਬਾਣਾ ਪਾ ਲਏ ਸਿੱਖ ਬਣ ਗਏ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਕਿ ਜਿਹਦੇ ਅੰਦਰ ਸਿੱਖੀ ਵਸੀ ਹੋਈ ਹੈ ਨਾ, ਜਿਹਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਬਚਨਾਂ ਦਾ ਵਾਸਾ ਹੈ। ਹੁਣ ਸਾਡੇ ਅੰਦਰ ਵਾਸਾ ਕਿੱਥੋਂ ਆਉਣਾ? ਜਣਾ ਖਣਾ ਇੱਕੋ ਹੀ ਚੀਜ਼ ਜਿਹੜੀ ਕਹਾਣੀ ਆਮ ਕਹਾਉਣੇ ਆ, ਸੁਣਾਉਣੇ ਆ, ਆ ਜਾਤਾਂ ਪਾਤਾਂ ਟੋਕਰਾ ਚੱਕੀ ਫਿਰਦੇ ਆ, ਤੇਰੇ ਅੰਦਰ ਗੁਰੂ ਨਾਨਕ ਸਾਹਿਬ ਕਿੱਥੋਂ ਆਉਣੇ ਆ? ਇੱਥੋਂ ਹੀ ਫਿੱਕੀ ਆ ਭਾਵ ਅਸੀਂ ਸਿੱਖ ਹੈ ਹੀ ਨਹੀਂ ਹੈ। ਅਸੀਂ ਬਾਣੇ ਵਾਲੇ ਸਿੱਖ ਤਾਂ ਹੈਗੇ ਆ, ਪਰ ਅਸਲ ਗੁਰੂ ਨਾਨਕ ਸਾਹਿਬ ਵਾਲੇ ਸਿੱਖ ਨਹੀਂ ਹੈ। ਹੁਣ ਇਹ ਕਮੀ ਕਿੱਥੋਂ ਹੈ? ਅਸੀਂ ਜ਼ੋਰ ਲਾਉਣਾ ਸੀ ਭਾਈ ਕਿ ਭਾਈ ਨਗਰ ਦੇ ਵਿੱਚ ਗੁਰਦੁਆਰੇ ਦੀਆਂ ਕੰਧਾਂ ਭਾਵੇਂ ਛੋਟੀਆਂ ਰਹਿ ਜਾਣ, ਪਰ ਇੱਥੇ ਸਿੱਖੀ ਦਾ ਜੋ ਮਿਆਰ ਆ ਉੱਚਾ ਚੱਕਣਾ। ਜੋ ਵੀ ਬੱਚਾ ਗਲਤੀ ਕਰਦਾ ਕਿ ਚੱਲ ਭਾਈ ਅੰਮ੍ਰਿਤ ਛਕ ਗੁਰੂ ਦੇ ਪਿਆਰੇ, ਚੱਲ ਮਿੰਨਤਾਂ ਤਰਲਾ ਕਰ, ਕਿ ਜੇ ਕਿਸੇ ਦੀ ਮਿੰਨਤ ਤਰਲਾ ਵੀ ਕਰਨਾ ਪਵੇ ਧਾਰਮਿਕ ਕੰਮਾਂ ਵਾਸਤੇ, ਉਹ ਵੀ ਭਾਈ ਵਡਿਆਈ ਹੈ ਕਿ ਭਾਈ ਇਹਦੇ ਮਨ 'ਚ ਚਾਅ ਹੈ ਕਿ ਇਸ ਨੂੰ ਇਹ ਧਰਮ ਦੇ ਮਾਰਗ ਤੇ ਚਲਾਉਣਾ ਚਾਹੁੰਦਾ ਹੈ। ਪਰ ਅਸੀਂ ਕੀ ਕੀਤਾ ਦੇਖੋ ਭਾਈ, ਤੁਰੇ ਫਿਰਦੇ ਆ। ਹੁਣ ਦੋਸ਼ੀ ਉਹ ਨਹੀਂ ਹੈ ਬਿਲਕੁਲ ਵੀ ਮੰਨਦੇ ਉਹਨਾਂ ਨੂੰ, ਤੁਸੀਂ ਮੰਨਣਾ ਮੰਨੀ ਜਾਓ ਭਾਈ। ਵੈਸੇ ਤਾਂ ਭਾਈ ਹਰ ਇੱਕ ਨੂੰ ਸੇਵਾ ਕਰਨ ਦਾ ਅਧਿਕਾਰ ਹੁੰਦਾ। ਚਲੋ ਅੱਜ ਇਸ ਤਰ੍ਹਾਂ ਬਣੇ ਸੀ, ਕੱਲ੍ਹ ਨੂੰ ਉਹਨਾਂ ਦੇ ਮਨ 'ਚ ਚਾਅ ਆਵੇ ਗੁਰੂ ਦਾ ਅੰਮ੍ਰਿਤ ਛਕ ਲੈਣ, ਖੰਡੇ ਬਾਟੇ ਦਾ, ਬਾਣੀ ਔਰ ਬਾਣੇ ਦੋਨਾਂ ਦੇ ਵਿੱਚ ਆ ਜਾਣ। ਹੁਣ ਸੇਵਾ ਕਰਨ ਵਾਲੇ ਆਪਾਂ ਵੀ ਹੁੰਦਾ ਨਾ, ਨਹੀਂ ਰੋਡੇ ਬੰਦੇ ਨੂੰ ਪਿੱਛੇ ਕਰ ਲਓ, ਕਿਉਂ? ਜਾਂ ਤਾਂ ਉਹਦੇ ਨੋਟ ਲੈਣੇ ਵੀ ਛੱਡ ਦੋ ਬਈ, ਪੈਸੇ ਤਾਂ ਲੈ ਲੈਣੇ ਆ, ਤੂੰ ਪਿੱਛੇ ਹੋ ਜਾ। ਉਹ ਭਾਈ ਜੋ ਆਉਂਦਾ ਆ ਭਾਈ ਚੱਲ ਸੇਵਾ ਕਰ, ਉਹਦੇ ਮਨ 'ਚ ਚਾਅ ਪੈਦਾ ਕਰ ਤੇ ਲੰਗਰਾਂ ਵਿੱਚ ਕਹਿਣਗੇ ਨਾ, ਗਿਆਨੀ ਬੰਦੇ ਲਿਆਇਓ ਜੀ ਲੰਗਰ ਬਣਾਉਣ ਦੀ ਖਾਤਰ। ਮੈਂ ਕਿਹਾ ਠੀਕ ਆ ਵੀ ਗਿਆਨੀ ਲਿਆਇਓ, ਜਿੱਥੋਂ ਉਹ ਸੌਦਾ ਸਮਾਨ ਆਉਣਾ ਉਹ ਵੀ ਬੰਦਾ ਗਿਆਨੀ ਲੱਭਿਓ। ਅੱਗੇ ਜਿਹਦਾ ਖੇਤ ਸੀ ਜਿੱਥੇ ਗੰਨਾ ਬੀਜਿਆ, ਹੋਰ ਫਸਲਾਂ ਵੀ ਜੋ ਕੁਛ ਲੈਣਾ ਹੁੰਦਾ ਸਬਜ਼ੀਆਂ ਭਾਜੀਆਂ, ਉਹ ਵੀ ਗਿਆਨੀ ਲੱਭਿਓ। ਖੇਤ ਕਿਹਦਾ ਸੀ? ਕਿੱਥੇ ਅਸੀਂ ਕੱਚੀਆਂ ਜਿਹੀਆਂ ਗੱਲਾਂ ਕਰਦੇ, ਕੋਈ ਮਤਲਬ। ਠੀਕ ਆ ਭਾਈ, ਲੰਗਰ ਪਾਣੀ ਬਣਾਉਣਾ ਸਾਫ਼ ਸੁਥਰੇ ਹੋਣਾ ਜ਼ਰੂਰੀ ਹੈ। ਤੇਰੇ ਬਾਣੇ ਦੇ ਨਾਲ ਕੋਈ ਸੰਬੰਧ ਨਹੀਂ ਹੈ, ਤੇਰੀ ਸ਼ਕਲ ਨਾਲ ਕੋਈ ਸੰਬੰਧ ਨਹੀਂ ਹੈ। ਜੋ ਬਣਾਉਂਦਾ ਉਹ ਤਾਂ ਆਪਾਂ ਘਰ ਦੇ ਵਿੱਚ ਵੀ ਕਹਿੰਦੇ ਭਾਈ ਸਿਰ ਢੱਕ ਕੇ ਬਣਾਓ, ਬੀਬੀਆਂ ਮਾਤਾਵੋ, ਇਹੀ ਕਹਿੰਦੇ ਹੁੰਦੇ ਆ ਨਾ। ਉਵੇਂ ਗੁਰੂ ਦੇ ਲੰਗਰ ਆ ਭਾਈ, ਨਹੁੰ ਕੱਟੇ ਹੋਣੇ ਚਾਹੀਦੇ, ਹੱਥ ਸਾਫ਼ ਹੋਣੇ ਚਾਹੀਦੇ ਆ, ਜੂਠੇ ਹੱਥ ਨਹੀਂ ਲਾਉਣੇ, ਮੂੰਹ ਢੱਕ ਕੇ ਰੱਖੋ। ਇਹ ਤਾਂ ਹਦਾਇਤਾਂ ਹੁੰਦੀਆਂ, ਇਹ ਤਾਂ ਹਰ ਇੱਕ ਵਾਸਤੇ ਹੈ। ਇਹਦੇ ਵਾਸਤੇ ਕੀ ਭਾਈ ਬੰਦਾ ਉਹ ਚਾਹੀਦਾ ਸਾਨੂੰ। ਇਹ ਕੋਈ ਗਿਆਨ ਵਾਲੀ ਗੱਲ ਨਹੀਂ, ਕੋਈ ਗੁਰਮਤਿ ਵਾਲੀ ਗੱਲ ਨਹੀਂ, ਇਹ ਅਗਿਆਨਤਾ ਦਾ ਮਾਰਗ ਹੈ। ਇਹ ਤਾਂ ਭਾਈ ਸਮਾਂ ਤੇ ਜੋ ਨਹੀਂ, ਜੋ ਰੋਗੀ ਹੈ ਡਾਕਟਰ ਦਵਾਈਆਂ ਉਹਨਾਂ ਨੂੰ ਦਿੰਦਾ ਹੈ। ਜਿਨ੍ਹਾਂ ਕੋਲ ਧਰਮ ਨਹੀਂ ਹੈ ਉਹਨਾਂ ਕੋਲ ਅਸੀਂ ਧਰਮ ਪਹੁੰਚਾਉਣਾ ਹੈ, ਪਰ ਸਾਡੀ ਅਗਿਆਨਤਾ ਕਰਕੇ ਅਸੀਂ ਭਜਾਈ ਫਿਰਦੇ ਹਾਂ। ਇਹ ਤਾਂ ਭਾਈ ਸਾਨੂੰ ਮੌਕਾ ਦੇ, ਚੱਲ ਭਾਈ ਜੋ ਇਸ ਤਰ੍ਹਾਂ ਦਾ ਹੋਵੇ ਜਿਹਦੇ ਭਾਈ ਦਾੜ੍ਹੀ ਕੇਸ ਨਹੀਂ ਜਾਂ ਹੋਰ ਨਹੀਂ ਹੈ, ਉਹਨਾਂ ਕਹ ਲੈ ਵੀ ਆ ਜਾ ਸੇਵਾ ਕਰ, ਆਪਾਂ ਸੇਵਾ ਕਰਨੀ ਚੌਰ। ਉਹ ਦੋ ਚਾਰ ਦਿਨ ਕਰੋ, ਪੰਜਵੇਂ ਦਿਨ ਦੇ ਮਨ ਚ ਆਪਣੇ ਆਪ ਆਉਣਾ ਕਿ ਮੈਂ ਵੀ ਗੁਰੂ ਦਾ ਸਿੱਖ ਬਣ ਜਾਵਾਂ। ਸਿੱਖ ਅਸੀਂ ਇਹਨਾਂ ਨੂੰ ਬਣਾਉਣਾ ਵਾ, ਪਰ ਸਾਡੇ ਮਨ 'ਚ ਬਹੁਤ ਅਗਿਆਨਤਾ ਡੁੱਬੀ ਪਈ ਹੈ, ਕੱਟੜਵਾਦਤਾ ਡੁੱਬੀ ਪਈ ਹੈ, ਹੈ ਸਾਡੇ ਕੋਲ ਪੱਲੇ ਕੁੱਖ ਵੀ ਨਹੀਂ ਹੈ, ਭਰਮ ਭੁਲੇਖੇ ਤੁਰੇ ਫਿਰਦੇ ਹੈ। ਹੁਣ ਸਾਡੇ ਕੋਲ ਨਹੀਂ ਗਿਆਨ ਪਹੁੰਚ ਰਹੇ ਹੈ। ਧਾਰਮਿਕ ਪੁਸਤਕਾਂ ਗਿਆਨ ਲੈਣੀਆਂ ਹੁਣ ਜਿਹੜੇ ਵਧੇ ਹੋਏ ਨੇ ਭਾਈ, ਉਹ ਸਾਡੇ ਹੱਥਾਂ 'ਚ ਫ੍ਰੀ ਫੜਾਉਂਦੇ ਲਿਆ ਕੇ ਉਹ ਲਿਟਰੇਚਰ। ਤੁਸੀਂ ਬਿਲਡਿੰਗਾਂ ਵੱਲ ਜ਼ੋਰ ਲਾਉਣੇ ਆ, ਬਿਲਡਿੰਗਾਂ ਤੇ ਸੋਨਾ ਲਾ ਦਿਓ, ਆਹ ਲਾ ਦਿਓ, ਤੇ ਵਧਣ ਦੀ ਬਜਾਏ ਤੁਸੀਂ ਘਟੀ ਜਾ ਰਹੇ ਹੋ ਭਾਈ, ਟੁੱਟਦੇ ਜਾ ਰਹੇ ਹੋ, ਤੁਹਾਡੇ ਆਪਦੇ ਹੀ ਲਾਣੇ ਟੁੱਟ ਗਏ ਆ। ਤੇ ਉਹਨਾਂ ਦੇ ਦੇਖਿਆ ਭਾਈ ਕਿਤੇ ਕਿਤੇ ਚਰਚ ਤੇ ਕਿਤੇ ਮਸੀਹ ਦੇ ਉੱਤੇ ਸੋਨਾ ਲੱਗਿਆ ਹੋਵੇ, ਹੈ ਜੇ ਪੁੱਠੇ ਸਿੱਧੇ ਕੰਮ ਕੀਤੇ ਹੋਣਗੇ। ਠੀਕ ਆ ਵੀ ਬੈਠਣ ਨੂੰ ਜਗ੍ਹਾ ਬਣਾਈ ਆ, ਜਿਤਨੀ ਹੁੰਦੀ ਆ ਬਣਾ ਦਿੱਤੀ ਭਾਈ। ਆ ਹੋਰ ਇੱਕ ਧਰਮ ਤੁਹਾਡੇ ਨਵਾਂ ਉੱਠਿਆ ਭਾਈ, ਉਹਨਾਂ ਦੇ ਤੁਹਾਡੇ ਗੁਰਦੁਆਰੇ ਨਾਲੋਂ ਵੀ ਵੱਧ ਡੇਰੇ ਆ ਉਹਨਾਂ ਦੇ ਬਿਆਸ ਵਾਲਿਆਂ ਦੇ। ਕਿਤੇ ਦੇਖਿਆ ਉਹਨਾਂ ਦੇ ਸੋਨਾ ਚਾਂਦੀ ਲੱਗਿਆ ਹੋਇਆ? ਉਹ ਤੁਹਾਡੇ ਵਾਲੇ ਪਖੰਡ ਕੋਈ ਕਰਦੇ ਆ? ਉਹ ਕੁਛ ਵੀ ਨਹੀਂ ਕਰਦੇ। ਪਰ ਤੁਹਾਡੇ ਨਾਲੋਂ ਬਾਅਦ ਵਿੱਚ ਆ ਕੇ ਹੁਣ ਤਾਂ ਭਾਈ ਬੜੀ ਮੁਸ਼ਕਲ ਨਾਲੇ ਵੀ ਸੌ ਪੰਜਾਹ ਸਾਲ ਦੀਆਂ ਗੱਲਾਂ ਹੀ ਕਹਿੰਦੇ ਉਹਨਾਂ ਤਾਂ, ਤੇ ਕਿੱਥੇ ਕਿੰਨੀ ਵੱਧ ਗਈ, ਗੁਰਦਿਆਂ ਨਾਲੋਂ ਵੱਧ ਗਿਣਤੀ ਉਹਨਾਂ ਦੀ ਹੋ ਗਈ ਹੈ। ਵਜ੍ਹਾ ਕੀ ਹੈ? ਸਾਡੇ ਕੋਲ ਸੱਤ ਵਾਲਾ ਮਾਰਗ ਨਹੀਂ, ਅਸੀਂ ਅੰਧੇਰੇ ਵਿੱਚ ਭਟਕ ਰਹੇ ਹਾਂ।
ਕਿੱਥੋਂ? ਗਿਆਨ ਦੀ ਵਜ੍ਹਾ ਕਰਕੇ। ਗਿਆਨ ਸਾਨੂੰ ਸੱਤ ਮਿਲਦਾ ਨਹੀਂ ਹੈ। ਪ੍ਰਚਾਰਕ ਜਾਂਦੇ ਆ ਦੇਸ਼ ਵਿਦੇਸ਼ ਕਿਤੇ ਵੀ ਜਾਣ, ਇਹਨਾਂ ਨੇ ਤੁਹਾਡੇ ਕੋਲ ਸਿਰਫ ਪੈਸੇ ਲੈਣ ਸੀ ਮਤਲਬ ਹੈ, ਕਿਸੇ ਨਾ ਕਿਸੇ ਤਰੀਕੇ ਜਿਵੇਂ ਤੁਸੀਂ ਕਹਿ ਦਿੱਤਾ ਹਾਂਜੀ ਹਾਂਜੀ ਜੋ ਸੁਣਾਤਾ ਤੁਸੀਂ ਕਹਿੰਦੇ ਪਤਾ ਨਹੀਂ ਵੀ ਸੱਚ ਕਹਿ ਗਿਆ ਬੰਦਾ ਵੀ, ਇਹ ਤਾਂ ਤੁਹਾਡੀ ਮਰਜ਼ੀ ਨਾਲ ਕਿਹਾ, ਗੁਰੂ ਦੀ ਮਰਜ਼ੀ ਨਾਲ ਤਾਂ ਕਿਹਾ ਹੀ ਕੋਈ ਨਹੀਂ ਏ। ਬਸ ਇਹੀ ਕਾਰਨ ਹੈ ਭਾਈ, ਜੋ ਸੱਚ ਕਹਿੰਦਾ, ਸੱਚੀ ਗੱਲ ਕਹਿੰਦਾ ਨਾ, ਅੰਮ੍ਰਿਤ ਕੌੜਾ ਵਿਖਿਆ ਮਿੱਠੀ ਸਾਕਤ ਕੀ ਵਿਦ ਨੈਣੋ ਡੀਠੀ। ਜਿਵੇਂ ਬਿਮਾਰ ਆਦਮੀ ਨੂੰ ਮਿੱਠਾ ਕੌੜਾ ਲੱਗਦਾ ਨਾ, ਕਿ ਬਿਮਾਰ ਆਦਮੀ ਹੋਵੇ ਨਾ, ਬੁਖਾਰ ਹੋਵੇ, ਹੁਣ ਗਰਮੀ ਸਰਦੀ ਚੱਲਦੀ ਹੈ, ਬੁਖਾਰ ਤਾਂ ਚੜ੍ਹਦਾ ਹੀ ਰਹਿੰਦਾ, ਉਹਨੂੰ ਖਾਣ ਦਵੋ ਨਾ, ਉਹ ਕੋ ਕਰਾਰਾ ਜਿਹਾ ਕੋ ਦੇ ਦੇ, ਕਰਾਰਾ ਜਿਹਾ ਦੇ ਦੇ, ਮਿੱਠੇ ਤੋਂ ਉਹਨੂੰ ਨਫ਼ਰਤ ਹੁੰਦੀ ਹੈ, ਉਹਨੂੰ ਮਿੱਠਾ ਨਹੀਂ ਚੰਗਾ ਲੱਗਦਾ। ਉਸੇ ਤਰ੍ਹਾਂ ਹੀ ਜੋ ਅਧਰਮ ਦੇ ਮਾਰਗ ਤੇ ਹੈ, ਅਗਿਆਨਤਾ ਦੇ ਮਾਰਗ ਤੇ ਹੈ ਨਾ, ਉਹਨੂੰ ਜੇ ਸੱਤ ਦੀ ਗੱਲ ਕਰੀਏ ਨੇ ਭਈ ਨਹੀਂ ਇਸ ਤਰ੍ਹਾਂ ਕਰ ਬਈ, ਇਸ ਤਰ੍ਹਾਂ ਹੋਣਾ ਚਾਹੀਦਾ, ਉਹਨੂੰ ਕੌੜਾ ਲੱਗਦਾ। ਉਲਟਾ ਉਹਨੂੰ ਖੂਹ 'ਚ ਸਿੱਟਣ ਵਾਸਤੇ ਮਿੱਠੀਆਂ ਮਿੱਠੀਆਂ ਗੱਲਾਂ ਕਰ ਦਵੋ, ਉਹਨੂੰ ਬੜੀਆਂ ਮਿੱਠੀਆਂ ਲੱਗਦੀਆਂ, ਚੰਗੀਆਂ ਲੱਗਦੀਆਂ ਨੇ। ਉਹੀ ਹਾਲ ਸਾਡੇ ਨੇ ਭਾਈ, ਰਹੋ ਵਿਚਾਰ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਮਰਿਆਦਾ ਚਲਾਈ ਸੀ, ਤੇ ਸੰਤ ਮਹਾਤਮਾ ਕਹਿੰਦੇ ਬਈ ਬਾਬਾ ਜੀ ਮਹਾਂਪੁਰਸ਼ ਤੁਸੀਂ ਕਿਰਪਾ ਕਰੋ। ਹੁਣ ਗੁਰਬਾਣੀ ਦੀ ਵਿਖਿਆਨ ਦੀ ਗੱਲ ਕਰਦੇ ਹਾਂ ਕਿ ਇੱਕ ਇੱਕ ਪੰਕਤੀ ਦੇ ਅਰਥ ਕਰਨ ਦੀ ਖਾਤਰ ਭਾਵੇਂ ਤੂੰ ਸਾਰੀ ਜ਼ਿੰਦਗੀ ਲਾ ਦੇ ਤਾਂ ਨਹੀਂ ਪੂਰੇ ਹੁੰਦੇ। ਜਦੋਂ ਉਹਨੇ ਅਰਥ ਵਿਖਿਆਨ ਸ਼ੁਰੂ ਕੀਤੇ ਮਹਾਂਪੁਰਸ਼ ਬਾਬਾ ਸੁੰਦਰ ਸਿੰਘ ਜੀ ਨੇ, ਕਿਤੇ ਫੇਰ ਕਿਤੇ ਉਹਨਾਂ ਦਾ ਮੇਲ ਮਿਲਾਪ ਹੋਇਆ, ਇਕੱਤਰ ਹੋਏ ਤੇ ਇੱਦਾਂ ਹੀ ਵਾਰਤਾਲਾਪ ਚੱਲਣ ਲੱਗੀ। ਕਹਿੰਦੇ ਮਹਾਂਪੁਰਖੋ ਕਿੰਨੀ ਕੁ ਕਥਾ ਹੋ ਗਈ ਅੱਜ ਤੱਕ? ਕਹਿੰਦੇ ਹੁਣ ਤਾਂ ਆਪਾਂ ਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਵਿਛੜਿਆਂ ਨੂੰ, ਕਾਫੀ ਗਾਂਹ ਹੋ ਗਏ। ਕਹਿੰਦੇ ਕਿੱਥੇ ਹੈ ਭਾਈ? ਕਹਿੰਦੇ ਰੋਜ਼ ਘੰਟਾ ਦੋ ਘੰਟੇ ਕਥਾ ਕਰਦੇ ਆ ਜਿੰਨਾ ਸਮਾਂ ਮਿਲਦਾ, ਤੇ ਹਾਲੇ ਤੱਕ ਤਾਂ ਇੱਕ ਦੀ ਕਥਾ ਨਹੀਂ ਹੋਈ। ਕਿ ਜੋ ਆਪਾਂ ਲਿਖਦੇ ਆ ਨਾ ਅੱਗੇ ਇੱਕ ਓੰਕਾਰ ਤੱਕ ਤਾਂ ਪਹੁੰਚੀ ਨਹੀਂ। ਕਹਿੰਦੇ ਇੱਕ ਦੀ ਹਲੇ ਗੱਲ ਹੀ ਕਹਾਣੀ ਨਹੀਂ ਕਰਦੇ। ਕਹਿੰਦੇ ਮਹੀਨਾ ਸਵਾ ਮਹੀਨਾ ਹੋ ਗਿਆ ਉੱਥੇ ਹੀ ਆ। ਤੇ ਸਿੱਖਾਂ ਨੂੰ ਜਦੋਂ ਪੁੱਛੇ ਆ, ਜੋ ਵੀ ਉਸ ਸਮੇਂ ਉਹਨਾਂ ਦੀ ਸੰਗਤ ਸੀ, ਚੇਲੇ ਸੀ, ਕਹਿੰਦੇ ਕੋਈ ਆਨੰਦ ਆਉਂਦਾ? ਕਹਿੰਦੇ ਆਨੰਦ ਆਉਂਦਾ, ਪਤਾ ਨਹੀਂ ਲੱਗਦਾ ਕਿੱਥੇ ਬੈਠੇ ਹੁੰਦੇ ਜੋ ਮਹਾਤਮਾ ਜੀ ਕਥਾ ਕਰਦੇ ਆ। ਭਾਵ ਜਦੋਂ ਜਿੰਨੀ ਮੱਤ ਵੱਧ ਹੁੰਦੀ ਹੈ ਨਾ, ਉਹ ਓਨਾ ਹੀ ਖੰਡਾਰਾ ਪਾ ਸਕਦਾ। ਭਾਵ ਜਿੰਨਾ ਮਰਜ਼ੀ ਅਰਥ ਤੋਂ ਅਰਥ ਕੱਢੀ ਚੱਲ ਬਈ, ਜਿਵੇਂ ਕੇਲੇ ਦੇ ਛਿਲਕੇ ਵਿੱਚੋਂ ਜਿਵੇਂ ਅੱਗੇ ਦੇ ਅੱਗੇ ਛਿਲਕੇ ਨਿਕਲੀ ਜਾਣੇ ਆ, ਉਸ ਤਰ੍ਹਾਂ ਭਾਈ ਗੱਲ ਵਿੱਚੋਂ ਗੱਲ ਗਾਂਹ ਦੀ ਗਾਂਹ ਕਰਦੇ ਕਰਦੇ ਜਿੱਥੇ ਮਰਜ਼ੀ ਵਧਾ ਕੇ ਲੈ ਜਾਓ, ਇੱਕ ਪੰਕਤੀ ਦੇ ਅਰਥ ਕਰਨ ਦੀ ਖਾਤਰ ਭਾਵੇਂ ਸਾਰਾ ਦਿਨ ਲਾ ਦੇ, ਭਾਵੇਂ ਜ਼ਿੰਦਗੀ ਲਾ ਦੇ, ਤਾਂ ਵੀ ਥੋੜੀ ਦੀ ਥੋੜੀ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਗੁਰਬਾਣੀ ਦਿੱਤੀ ਹੈ ਸਾਡੀ ਮੱਤ ਨੂੰ ਸਮਝਾਉਣ ਦੀ ਖਾਤਰ। ਗੁਰ ਕੀ ਮੱਤ ਤੂੰ ਲੈ ਆਨੇ, ਜੇ ਤੇਰੇ ਕੋਲ ਗੁਰੂ ਦੀ ਮੱਤ ਨਹੀਂ ਹੈ, ਤੂੰ ਆ ਝੂਠੇ ਸੰਸਾਰ ਨੂੰ ਛੱਡ ਕੇ ਸੱਚੇ ਸੰਸਾਰ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ।
ਤੂੰ ਸੱਚੇ ਘਰ ਵਿੱਚ ਜਾਣਾ, ਇਸ ਕਲਯੁਗ ਵਿੱਚੋਂ ਨਿਕਲਣਾ ਤੇ ਭਾਈ ਤੈਨੂੰ ਗੁਰੂ ਦੀ ਮੱਤ ਲੈਣੀ ਪੈਣੀ ਹੈ। ਤੈਨੂੰ ਮੱਤ ਮੈਂ ਦੇ ਰਿਹਾ ਵਾਂ, ਦੇਖ ਮੈਂ ਬੈਠਾ ਉੱਥੇ ਆ, ਪਰ ਮੈਂ ਆਪਣਾ ਸੰਦੇਸ਼ ਭੇਜ ਦਿੱਤਾ, ਆਪਣਾ ਸਿਧਾਂਤ ਭੇਜਤਾ, ਆਪਣੇ ਰੂਲ ਰੈਗੂਲੇਸ਼ਨ ਭੇਜ ਦਿੱਤੇ ਕਿ ਮੇਰੇ ਘਰ ਤੱਕ ਆਉਣ ਦੀ ਖਾਤਰ ਭਾਈ ਤੈਨੂੰ ਆ, ਜਿਵੇਂ ਵਿਦੇਸ਼ ਦੀ ਜਾਣ ਦੀ ਖਾਤਰ ਕਰਦੇ ਆ ਨਾ, ਆਈਲੈਟ ਦੀ ਸਟੱਡੀ ਕਰਦੇ ਹੁੰਦੇ ਬੱਚੇ ਕਿ ਭਾਈ ਉੱਥੇ ਇਹ ਚੀਜ਼ ਦੀ ਲੋੜ ਹੈ, ਤੇ ਉਸੇ ਤਰ੍ਹਾਂ ਵੀ ਪ੍ਰਮਾਤਮਾ ਨੂੰ ਵੀ ਲੋੜ ਹੈ ਜਿਹੜੀ ਚੀਜ਼ ਦੀ, ਉਹਨੇ ਗੁਰਬਾਣੀ ਸਭ ਕੁਝ ਵਿਖਿਆਨ ਕਰ ਦਿੱਤਾ। ਇਹ ਗੁਰਬਾਣੀ ਗੁਰੂ ਨਾਨਕ ਸਾਹਿਬ ਤੱਕ ਆਈ, ਗੁਰੂ ਨਾਨਕ ਸਾਹਿਬ ਤੋਂ ਅੱਗੇ ਗੁਰੂ ਸਾਹਿਬਾਨਾਂ ਤੱਕ ਆਉਂਦੇ ਆ, ਦਸਮ ਪਾਤਸ਼ਾਹ ਤੱਕ ਆਉਂਦੇ ਆ, ਅਖੀਰ ਦੇ ਵਿੱਚ ਲਿਖਤ ਦੇ ਰੂਪ ਵਿੱਚ ਆ ਗਈ ਹੈ। ਪਰ ਆਈ ਕਿੱਥੋਂ ਹੈ? ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਿ ਬਾਣੀ ਉਸ ਅਕਾਲ ਪੁਰਖ ਦੇ ਘਰ ਤੋਂ ਆਈ ਹੈ, ਅਕਾਲ ਪੁਰਖ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈ। ਬਾਣੀ ਅਕਾਲ ਪੁਰਖ ਦੇ ਘਰ ਤੋਂ ਆਈ ਹੈ। ਇਹ ਬਾਣੀ ਕਿਸੇ ਸ਼ਖਸ ਦੀ ਨਹੀਂ ਹੈ, ਬਾਣੀ ਅਕਾਲ ਪੁਰਖ ਦੀ ਹੈ। ਉਹ ਤਾਂ ਇੱਕ ਜਰੀਆ ਸੀ, ਸਰੀਰ ਸੀ। ਗੁਰੂ ਨਾਨਕ ਸਾਹਿਬ ਤੱਕ ਆਈ, ਆਉਂਦਿਆਂ ਆਉਂਦਿਆਂ ਦਸਮ ਪਾਤਸ਼ਾਹ ਪਾਤਸ਼ਾਹ ਮਹਾਰਾਜ ਨੇ ਇਸ ਨੂੰ ਲਿਖਤ ਦੇ ਰੂਪ ਦੇ ਵਿੱਚ ਸਾਡੇ ਤੱਕ ਪਹੁੰਚਾ ਦਿੱਤਾ ਵੀ ਇਹੀ ਤੁਹਾਨੂੰ ਗਿਆਨ ਦੇਣ ਵਾਲਾ ਇਹੀ ਗੁਰੂ ਹੈ ਕਿ ਇੱਥੋਂ ਹੀ ਜੋ ਕੁਛ ਲੈਣਾ, ਜੋ ਅਸੀਂ ਸਰੀਰਕ ਤੌਰ ਤੇ ਤੁਹਾਨੂੰ ਬੋਲਦੇ ਰਹੇ ਹਾਂ, ਸਮਝਾਉਂਦੇ ਰਹੇ ਹਾਂ, ਅੱਜ ਤੁਹਾਨੂੰ ਖੁਦ ਪੜ੍ਹਨਾ ਪੈਣਾ। ਮੈਂ ਇਹ ਲਿਖ ਦਿੱਤਾ, ਭਾਵੇਂ ਸਾਡੇ ਬੋਲੇ ਹੋਏ ਮੁਖ ਤੋਂ ਉਚਾਰਨ ਕੀਤੇ ਬੋਲ ਉਸ ਸਮੇਂ ਦੇ ਜਦੋਂ ਸਰੀਰ 'ਚ ਸੀ, ਭਾਵੇਂ ਅੱਜ ਦੇ, ਇਹਨਾਂ 'ਚ ਰੱਤੀ ਭਰ ਵੀ ਰੰਚਕ ਭਾ ਵੀ ਭੇਦ ਨਹੀਂ ਹੈ, ਇਹਦੇ ਵਿੱਚ ਰੱਤੀ ਭਰ ਵੀ ਕੋਈ ਫਰਕ ਨਹੀਂ ਹੈ। ਮੰਨਣਾ ਪੈਣਾ ਭਾਈ, ਜੇ ਮੰਨੇਗਾ ਤੇ ਸੁੱਖ ਪਾਏਗਾ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਇਹ ਆਨੰਦ ਹੈ ਗੁਰਬਾਣੀ ਦਾ, ਸਤਿਗੁਰੂ ਪਾਤਸ਼ਾਹ ਦਾ ਉਪਦੇਸ਼ ਹੈ। ਸੋ ਭਾਈ ਧੰਨਤਾ ਦੇ ਯੋਗ ਹੋ, ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਜੋ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨਾਲ ਜੁੜੇ ਹਾਂ। ਜੋ ਜੁੜੇ ਨੇ ਭਾਈ ਤਰਨਾ ਵੀ ਉਹਨਾਂ ਨੇ ਹੀ ਹੈ। ਇਸ ਝੂਠੇ ਸੰਸਾਰ ਤੋਂ ਨਿਕਲ ਕੇ ਅਸਲ ਸੰਸਾਰ ਵਿੱਚ ਜਾਣਾ ਹੈ। ਇਹ ਤਾਂ ਪਾਤਸ਼ਾਹ ਨੇ ਗੁਰਬਾਣੀ 'ਚ ਕਹਿ ਦਿੱਤਾ ਜਦੋਂ ਭਾਈ ਜਗ ਰਚਨਾ ਸਭ ਝੂਠ ਹੈ ਤੇ ਸੱਚ ਕਿੱਥੇ ਹੈ? ਸੱਚ ਦਾ ਨਾਮ ਹੈ ਸੱਚਖੰਡ। ਸੱਚਖੰਡ ਕਿੱਥੇ ਹੈ? ਸੱਚਖੰਡ ਉਹ ਜਗ੍ਹਾ, ਸੱਚਖੰਡ ਵਸੇ ਨਿਰੰਕਾਰ, ਜਿੱਥੇ ਵਾਹਿਗੁਰੂ ਵਸਦਾ ਹੈ ਉਸ ਘਰ ਵਿੱਚ ਜਾਣਾ ਜਿੱਥੇ ਸੁੱਖ ਹੀ ਸੁੱਖ ਹੈ। ਤੇ ਕੇਵਲ ਤੋਂ ਕੇਵਲ ਗੁਰਬਾਣੀ ਦੇ ਜ਼ਰੀਏ ਪਹੁੰਚ ਸਕਦੇ ਹਾਂ। ਗੁਰਬਾਣੀ ਦੇ ਉਪਦੇਸ਼ ਨੂੰ ਸਰਵਣ ਕੀਤਾ, ਗੁਰਬਾਣੀ ਦੇ ਉਪਦੇਸ਼ ਨੂੰ ਮੰਨਿਆ ਕਰੋ, ਫੇਰ ਹੀ ਸਾਡੇ ਲੋਕ ਸੁਖੀਏ ਪਰਲੋਕ ਸਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਬੁਲਾਓ ਗੱਜ ਵੱਜ ਕੇ ਸ਼ਰਧਾ ਭਾਵਨਾ ਪ੍ਰੇਮ ਦੇ ਨਾਲ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਪਤਾ ਹੀ ਹੈ ਭਾਈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਦਿਨ ਭਾਵੇਂ ਕਾਫੀ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਹੈ, ਚੱਲਦੇ ਤਾਂ ਭਾਈ ਚਾਹੇ ਸਾਰਾ ਸਾਲ ਹੀ ਲਾ ਲਈਏ ਤਾਂ ਵੀ ਥੋੜ੍ਹੇ ਦਿਨ ਨੇ, ਪਰ ਸੰਗਤਾਂ ਦੀ ਕਿਰਪਾ ਸਦਕਾ ਤੇਰ੍ਹਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਅੰਮ੍ਰਿਤ ਵੇਲੇ ਅੱਠ ਕੁ ਵਜੇ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਣਗੇ, ਨੌ ਸਾਢੇ ਨੌ ਵਜੇ ਸਮਾਪਤੀ ਹੋਵੇਗੀ। ਉਪਰੰਤ ਕੀਰਤਨ ਹੋਵੇਗਾ ਬੱਚਿਆਂ ਵੱਲੋਂ। ਉਸ ਤੋਂ ਬਾਅਦ ਸੰਗਤਾਂ ਦੇ ਸਹਿਯੋਗ ਨਾਲ, ਸਭ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਛੋਲੇ ਪੂੜੀਆਂ ਦਾ ਲੰਗਰ ਚੱਲੇਗਾ ਭਾਈ। ਸਭ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ, ਜ਼ਰੂਰ ਗੁਰੂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਣਾ। ਸਭ ਨੇ ਭਾਈ ਸੇਵਾਵਾਂ ਕਰਨੀਆਂ, ਹਿੱਸੇ ਪਾਉਣੇ ਹਨ। ਜੋ ਵੀ ਤਿਲ ਫੁੱਲ ਬੂਟਾ ਸਰਦੀ ਹੈ, ਕਿਰਪਾ ਕਰਿਆ ਕਰੋ ਭਾਈ। ਸਭ ਦੀ ਅਰਦਾਸ ਬੇਨਤੀ ਹੋਵੇ। ਨਾਲ ਹੀ ਬੇਨਤੀ ਹੈ ਭਾਈ, ਸਰਕਾਰ ਦਾ, ਪੰਜਾਬ ਗੌਰਮੈਂਟ ਦਾ ਨੋਟੀਫਿਕੇਸ਼ਨ ਆਪ ਸਭ ਨੇ ਪੜ੍ਹੀ ਹੈ ਬਈ, ਤੇ ਨਹੀਂ ਪਤਾ ਤੇ ਸਮਝਾ ਦਈਏ। ਇਹ ਹੈ ਉਹਨਾਂ ਪਤੰਗ ਵਾਲਿਆਂ ਵਾਸਤੇ ਬੜੀ ਹਦਾਇਤ ਕੀਤੀ ਹੈ ਕਿ ਜੋ ਚਾਈਨਾ ਡੋਰ ਵੇਚਦਾ ਜਾਂ ਖਰੀਦਦਾ ਜਾਂ ਵਰਤਦਾ ਜਾਂ ਹੋਰ ਵੀ ਜੋ ਇਸ ਤਰ੍ਹਾਂ ਦੀਆਂ ਨੇ, ਵੀ ਜੇ ਕੋਈ ਫੜਿਆ ਗਿਆ ਜਾਂ ਕੋਈ ਇਹਨਾਂ ਦੀ ਇਤਲਾਹ ਦਿੰਦਾ ਹੈ, ਇਤਲਾਹ ਦੇਣ ਵਾਲੇ ਨੇ ਸਿਰਫ ਕੇਵਲ ਤੋਂ ਕੇਵਲ ਇੰਨੇ ਕੰਮ ਕਰਨਾ ਕਿ ਸੌ ਨੰਬਰ 'ਤੇ ਫੋਨ ਕਰੋ, ਤੁਹਾਡਾ ਨਾਮ ਨੰਬਰ ਗੁਪਤ ਰਹੇਗਾ, ਉਹਦੇ ਬਦਲੇ ਤੁਹਾਨੂੰ ਪੱਚੀ ਹਜ਼ਾਰ ਰੁਪਏ ਇਨਾਮ ਵੀ ਹੈ। ਕਮਾਓ ਬੈਠ ਕੇ, ਲੋਹੜੀ ਵਧੀਆ ਮਨਾਈ ਜਾਊਗੀ ਜੇ ਕੋਈ ਐਸੀ ਹਰਕਤ ਕਰਦਾ ਨਾ ਨਗਰ ਦੇ ਵਿੱਚ। ਅਤੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਭਾਈ, ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਿਓ ਐਸੀਆਂ ਗੱਲਾਂ ਹਰਕਤਾਂ ਤੋਂ, ਫੇਰ ਨਾ ਕਿਹੋ ਭਾਈ ਇਹ ਕੀ ਹੋ ਗਿਆ ਵੀ ਚੱਕ ਕੇ ਲੈ ਗਏ। ਅਤੇ ਜੋ ਇਤਲਾਹ ਦੇਵੇਗਾ, ਦੇਣੀ ਵੀ ਚਾਹੀਦੀ ਹੈ ਬਈ, ਚੁੱਪ ਕਰਕੇ ਸੌ ਨੰਬਰ 'ਤੇ ਫੋਨ ਮਾਰਨਾ, ਵੀਡੀਓ ਬਣਾ ਕੇ ਰੱਖ ਲੈਣੀ, ਪਹੁੰਚਾ ਦੇਣੀ, ਆਹ ਭਾਈ ਆਹ ਦੇਖੋ ਆਹ ਕੁਛ ਹੁੰਦਾ ਇੱਥੇ। ਵੀ ਜੋ ਕਾਨੂੰਨ ਨੇ ਬੰਦ ਕੀਤਾ ਹੋਇਆ ਅਸੀਂ ਸ਼ੁਰੂ ਕਰ ਦਿੱਤਾ ਤੇ ਫਿਰ ਕਾਨੂੰਨ ਹੀ ਕੰਮ ਕਰੇਗਾ ਨਾ। ਅਤੇ ਜਿਹਦੀ ਭਾਈ ਜੁਰਮਾਨਾ ਵੀ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ, ਭਾਵ ਗੌਰਮੈਂਟ ਬੜੀ ਸਖਤ ਹੈ, ਕੋਈ ਗੱਲ ਖਾਸ ਹੀ ਹੋਣੀ ਆ ਬਈ। ਕਈ ਲੋਕ ਭਾਈ ਇਸ ਤਰ੍ਹਾਂ ਮਰ ਵੀ ਗਏ ਨੇ, ਕੱਟੇ ਵੱਟੇ ਤਾਂ ਗਏ, ਮਰ ਵੀ ਗਏ ਨੇ। ਉਹ ਧਾਗਾ ਹੀ ਐਸਾ ਬਈ, ਮਾੜਾ ਜਿਹਾ ਗਲ 'ਚ ਲੱਗਿਆ ਸਕੂਟਰ ਮੋਟਰਸਾਈਕਲ ਵਾਲੇ ਦੇ, ਸਾਰਾ ਕੁਝ ਗਲ ਕਿਤੇ ਹੋਰ ਪਿਆ ਹੁੰਦਾ, ਬੰਦਾ ਕਿਤੇ ਹੋਰ ਪਿਆ ਹੁੰਦਾ, ਸਿੱਧਾ ਕਤਲ ਦੀ ਗੱਲ, ਕਤਲ ਦਾ ਕੇਸ ਬਣਦਾ ਹੈ। ਸੋ ਬੱਚਿਆਂ ਨੂੰ ਸੰਭਾਲ ਲੈਣਾ, ਪਹਿਲਾਂ ਹੀ ਬੇਨਤੀ ਕਰ ਦਿੱਤੀ ਹੈ।
ਤੇ ਦੂਸਰੀ ਜੋ ਬੇਨਤੀ ਹੈ, ਜੋ ਬੱਚੇ ਛੋਟੀ ਉਮਰ ਦੇ ਗੱਡੀਆਂ ਮੋਟਰਾਂ ਚਲਾਉਂਦੇ ਆ, ਇਹ ਨਾ ਕਿ ਭਾਈ ਕਿਸੇ ਨੇ ਵੀਡੀਓ ਬਣਾ ਕੇ ਥਾਣੇ ਤੱਕ ਪਹੁੰਚਾ ਦਿੱਤੀ ਤੇ ਜੁਰਮਾਨਾ ਸਿੱਧੇ ਮਾਂ ਪਿਓ ਵੀ ਅੰਦਰ ਜਾਂਦੇ ਆ, ਫਿਰ ਜੁਰਮਾਨਾ ਤਾਂ ਹੈ ਹੀ ਹੈ। ਸੋ ਇਸ ਗੱਲ ਤੋਂ ਹਦਾਇਤ ਰੱਖਣੀ, ਜੋ ਬੱਚੇ ਨਗਰ ਦੇ ਵਿੱਚ ਗੱਡੀਆਂ ਮੋਟਰਾਂ ਬੜੀਆਂ ਤੇਜ਼ ਕੱਢਦੇ ਆ, ਤੇ ਇੰਨਾ ਕੁ ਤਾਂ ਅਕਲ ਹੋਣੀ ਚਾਹੀਦੀ ਹੈ, ਸਮੱਤ ਹੋਣੀ ਚਾਹੀਦੀ ਹੈ ਭਾਈ, ਜਿੱਥੇ ਪਬਲਿਕ ਹੋਵੇ ਤੇ ਗੱਡੀ ਮੋਟਰ ਦੀ ਸਪੀਡ ਵੀਹ ਤੋਂ ਵੱਧ ਨਹੀਂ ਹੁੰਦੀ। ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ ਕਿ ਉਹ ਭਾਈ ਸਖਤਾਈ ਹੋ ਗਈ ਹੈ ਤੇ ਕਿਸ ਤੇ ਰਹਿਮ ਵੀ ਨਹੀਂ ਕੀਤਾ ਨਾ, ਜੋ ਕਾਨੂੰਨ ਨੂੰ ਤੋੜੇਗਾ, ਜੋ ਗੱਲ ਤੁਹਾਨੂੰ ਕਹਿ ਤੀ ਉਸ ਨੂੰ ਤੋੜੇਗਾ ਭਾਈ ਜੁਰਮਾਨਾ ਤਾਂ ਲਗਾ ਹੀ ਲੱਗਣਾ। ਸੋ ਭਾਈ ਜਿਨ੍ਹਾਂ ਨੇ ਨੋਟ ਕਮਾਉਣੇ ਨਾ ਲੋਹੜੀ ਦੇ ਦਿਨਾਂ ਦੇ ਵਿੱਚ, ਬਸ ਇੱਕ ਫੋਨ ਮਾਰਿਓ, ਟੌਰ ਨਾਲ ਲੋਹੜੀ ਮਨਾਇਓ, ਪੱਚੀ ਹਜ਼ਾਰ ਰੁਪਏ ਇਨਾਮ ਆ ਬਈ। ਸੋ ਸਭ ਨੂੰ ਬੇਨਤੀ ਵੀ ਹੈ ਭਾਈ ਗਲਤ ਕੰਮ ਨਾ ਕਰਿਓ, ਸਿੱਧੇ ਮਾਰਗ ਤੇ ਕਰਿਆ ਚੱਲਿਆ ਕਰੋ। ਸੋ ਨਗਰ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਸਾਰਿਆਂ ਨੇ ਉਪਰਾਲੇ ਕਰਨੇ ਆ, ਜਿੱਥੇ ਕੋਈ ਗਲਤ ਕੰਮ ਹੁੰਦਾ ਹੈ। ਕਈ ਭਰਾ ਸਾਡੇ ਫੇਰੀ ਵਾਲੇ ਨਹੀਂ ਪਤਾ ਹਲੇ ਭਾਈ, ਉਹ ਇਕੱਲੇ ਪੰਚਾਇਤ ਦਾ ਕੰਮ।